ਕਿ ਜਿਨ੍ਹਾਂ ਕੋਲ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਖੇਤੀ ਵਾਲੀ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਉਹਨਾਂ ਨੂੰ ਜਾਂ ਤਾਂ ਜਨਰੇਟਰਾਂ ਦੇ ਉੱਪਰ ਖੇਤੀ ਕਰਨੀ ਪੈਂਦੀ ਸੀ ਤੇ ਜਾਂ ਫਿਰ ਗੁਆਂਢੀਆਂ ਤੋਂ ਪਾਣੀ ਮੁੱਲ ਲੈਣਾ ਪੈਂਦਾ ਸੀਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਨਵੀਂ ਸਕੀਮ ਹੈ ਜਿਹੜੀ ਉਹ ਅਸੀਂ ਲਾਂਚ ਕਰਨ ਜਾ ਰਹੇ ਹਾਂ। ਸੋਮਵਾਰ ਨੂੰ ਤਾਂ ਪੋਰਟਲ ਖੁੱਲ੍ਹ ਜਾਣਾ, ਜਿਸ ਦੇ ਤਹਿਤ ਸੋਲਰ ਪੰਪ ਸੈੱਟ ਨੇ ਜਿਹੜੇ, ਐਗਰੀਕਲਚਰ ਪੰਪ ਸੈੱਟ ਨੇ ਜਿਹੜੇ ਮੋਟਰਾਂ ਦੇ, ਖੇਤੀ ਵਾਲੀਆਂ ਮੋਟਰਾਂ ਦੇ ਸੋਲਰਾਈਜੇਸ਼ਨ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ 20,000 ਨਵੇਂ ਪੰਪ ਸੈੱਟ ਨੇ ਜਿਹੜੇ ਉਹ ਕਨੈਕਸ਼ਨ ਦਿੱਤੇ ਜਾਣਗੇ, 3, 5, 7.5 ਔਰ 10 ਪਾਵਰ ਦੇ, ਜਿਹਦੇ ਵਿੱਚ 60% ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਦਿੱਤੀ ਜਾਣੀ ਹੈ ਔਰ 40% ਹੈ ਜਿਹੜੀ ਸਿਰਫ ਉਹ ਕਿਸਾਨ ਭਰਾਵਾਂ ਨੇ ਪਾਉਣੀ ਹੈ। ਇਹਦੇ ਲਈ ਪੋਰਟਲ ਹੈ ਜਿਹੜਾ ਉਹ ਮੰਡੇ ਤੋਂ ਖੁੱਲ੍ਹ ਜਾਣਾ ਔਰ ਜੋ ਅਪਰੋਕਸੀਮੇਟ ਕੋਸਟ ਹੈ, ਜਿਵੇਂ 3 ਦੀ ਜੋ ਮੋਟਰ ਹੈ ਉਹਦੀ ਅਪਰੋਕਸੀਮੇਟ ਕੋਸਟ ਹੈ ਜਿਹੜੀ ਉਹ 2 ਲੱਖ ਦੇ ਕਰੀਬ ਹੈ, 2,09,000। 5 ਵਾਲੀ ਦਾ ਹੋਰ 5 ਹਾਰਸ ਪਾਵਰ ਦਾ 3,03,000, 7.5 ਹਾਰਸ ਪਾਵਰ ਦਾ 4,15,000 ਤੇ 10 ਹਾਰਸ ਪਾਵਰ ਦਾ 5,57,000। ਜਿਹੜੀਆਂ ਸਮਰਸੀਬਲ ਮੋਟਰਾਂ ਨੇ, ਮੋਨੋ ਬਲਾਕ ਦੇ ਜਿਹੜੇ ਰੇਟ ਨੇ ਉਹ ਥੋੜ੍ਹੇ ਜਿਹੇ ਇਹਦੇ ਨਾਲੋਂ ਘੱਟ ਨੇ। ਸੋ ਇਹ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਇਹਦਾ ਲਾਹਾ ਲਓ। ਪੰਜਾਬ ਦੇ ਵਿੱਚ ਜਿਹੜੇ 37 ਬਲਾਕ ਸੇਫ ਜ਼ੋਨ ਨੇ, ਯਾਨੀ ਕਿ ਜਿੱਥੇ ਪਾਣੀ ਬਹੁਤਾ ਡੂੰਘਾ ਹਜੇ ਨਹੀਂ ਗਿਆ, ਕ੍ਰਿਟੀਕਲ ਸਟੇਜ ਦੇ ਵਿੱਚ ਜਾਂ ਅਨਸੇਫ ਸਟੇਜ ਦੇ ਵਿੱਚ ਉਹ ਨਹੀਂ ਪਹੁੰਚੇ ਹੈਗੇ, ਜਿਹੜੇ ਕਿ ਇਹ ਜ਼ਿਆਦਾ ਜ਼ਿਲ੍ਹੇ ਇਹ ਉੱਧਰਲੇ ਪਾਸੇ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਾਸੇ ਜਾਂ ਫਿਰ ਉੱਧਰ ਹੁਸ਼ਿਆਰਪੁਰ, ਪਠਾਨਕੋਟ ਵਾਲੇ ਪਾਸੇ ਨੇ ਜਿਹੜੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਨੇ। ਉਹਦੇ ਵਿੱਚ ਇਹ ਕਿਸਾਨ ਵੀਰ ਸਿੱਧੀਆਂ ਕਨੈਕਸ਼ਨ ਨੇ ਜਿਹੜੇ ਉਹ ਲੈ ਸਕਣਗੇ 60% ਸਬਸਿਡੀ ਦੇ ਨਾਲ। ਤੇ ਜਿਹੜਾ ਬਾਕੀ ਦਾ ਪੰਜਾਬ ਹੈ, ਜਿਹ 'ਚ ਆਪਣਾ ਇਲਾਕਾ ਵੀ ਸਾਰਾ ਮਾਲਵਾ ਆ ਗਿਆ, ਇਹ ਸਾਰੇ ਇਲਾਕੇ ਦੇ ਵਿੱਚ ਜਿਹੜਾ ਕਿ ਅਨਸੇਫ ਜ਼ੋਨ ਹੈ, ਜਿੱਥੇ ਕਿ ਯਾਨੀ ਪਾਣੀ ਜ਼ਰੂਰਤ ਨਾਲੋਂ ਜ਼ਿਆਦਾ ਡੂੰਘੇ ਜਾ ਚੁੱਕੇ, ਉੱਥੇ ਡਾਇਰੈਕਟ ਇਹ ਕਨੈਕਸ਼ਨ ਆਪਾਂ ਨਹੀਂ ਲਗਾ ਸਕਦੇ ਹੈਗੇ। ਇਹਦੇ ਲਈ ਸਪ੍ਰਿੰਕਲ ਸਿਸਟਮ, ਜਿਹਨੂੰ ਕਿ ਤੁਪਕਾ ਇਰੀਗੇਸ਼ਨ ਸਿਸਟਮ ਕਹਿੰਦੇ ਆ ਆਪਾਂ, ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ ਉਹ ਲਗਾਉਣਾ ਪਏਗਾ। ਪਰ ਨਾਲ ਹੀ ਖੁਸ਼ੀ ਦੀ ਗੱਲ ਇਹਦੇ 'ਚ ਇਹ ਹੈ ਕਿ ਇਹ ਅਸੀਂ ਦੋਨੋਂ ਮਹਿਕਮਿਆਂ ਦੀਆਂ ਸਕੀਮਾਂ ਨੂੰ, ਕਿਉਂਕਿ ਨਹੀਂ ਤਾਂ ਤਕਰੀਬਨ 60-70% ਹੈ ਪੰਜਾਬ ਇਹ ਤੋਂ ਵਾਂਝਾ ਰਹਿ ਜਾਂਦਾ, ਇੱਧਰਲੇ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਇਹਦਾ ਲਾਹਾ ਲੈ ਸਕਣ, ਇਸ ਦੇ ਲਈ ਅਸੀਂ ਦੋ ਮਹਿਕਮੇ ਦੀਆਂ ਸਕੀਮਾਂ ਨੂੰ ਅਸੀਂ ਡਵਟੇਲ ਕੀਤਾ, ਯਾਨੀ ਕਿ ਇਕੱਠਿਆਂ ਕੀਤਾ। ਜੇ ਕੋਈ ਇਹਨਾਂ ਇਲਾਕਿਆਂ ਦੇ ਵਿੱਚ ਇਹ ਕਨੈਕਸ਼ਨ ਲੈਣਾ ਚਾਹੁੰਦਾ ਹੈ ਤਾਂ ਉਹਨੂੰ ਡ੍ਰਿਪ ਇਰੀਗੇਸ਼ਨ ਸਿਸਟਮ ਜਾਂ ਸਪ੍ਰਿੰਕਲ ਸਿਸਟਮ ਹੈ ਜਿਹੜਾ ਉਹ ਲਗਾਉਣਾ ਪਏਗਾ, ਜਿਹਦੇ ਵਿੱਚ ਉਹਨਾਂ ਨੂੰ ਫਿਰ ਦੁਬਾਰਾ ਤੋਂ 80% ਤੋਂ ਪਲੱਸ ਹੈ ਜਿਹੜੀ 80 ਤੋਂ 90% ਹੈ ਜਿਹੜੀ, ਜੇ ਲੇਡੀਜ਼ ਨੇ ਜਾਂ SC ਨੇ ਜਾਂ 2.5 ਏਕੜ ਤੋਂ ਘੱਟ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ 90% ਸਬਸਿਡੀ ਉਹਦੇ ਵਿੱਚ ਤੇ ਜਨਰਲ ਕੈਟੇਗਰੀ ਦੇ ਨੂੰ 80% ਸਬਸਿਡੀ ਹੈ। ਸੋ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਇਹ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਹੋਣ ਜਾ ਰਿਹਾ ਹੈ। ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ ਹੈ, ਉਹਦੇ 'ਚ 60% ਜਨਰਲ ਕੈਟੇਗਰੀ ਨੂੰ ਹੈ ਔਰ SC category ਦੇ ਕਿਸਾਨ ਭਰਾਵਾਂ ਨੂੰ 80% ਸਬਸਿਡੀ ਹੈ, ਯਾਨੀ ਕਿ ਨਿਗੁਣਾ ਜਿਹਾ ਜਿਹੜਾ ਉਹਨਾਂ ਨੂੰ ਵੀਰਾਂ ਨੂੰ ਪੇ ਕਰਨਾ ਪਏਗਾ। ਇਹਨਾਂ 20,000 ਪੰਪਾਂ ਦੇ ਵਿੱਚੋਂ 15,000 ਸਿੱਧੇ ਕਿਸਾਨਾਂ ਨੂੰ ਦਿੱਤਾ ਜਾਏਗਾ, 2000 ਜਨਰਲ ਕੈਟੇਗਰੀ ਦੇ ਵਿੱਚ, 2000 ਪੰਪ ਨੇ ਜਿਹੜੇ ਉਹ SC category ਦੇ ਕਿਸਾਨ ਭਰਾਵਾਂ ਨੂੰ ਦਿੱਤਾ ਜਾਏਗਾ ਔਰ 3000 ਨੇ ਜਿਹੜੇ ਪੰਪ ਕਨੈਕਸ਼ਨ ਨੇ ਜਿਹੜੇ ਉਹ ਜਿਹੜੇ ਪੰਚਾਇਤਾਂ ਦੇ ਵਿੱਚ ਕਿਸੇ ਨੇ ਟੋਭੇ ਤੇ ਲਗਾਉਣਾ ਹੈ, ਕੋਈ ਸਰਫੇਸ ਇਰੀਗੇਸ਼ਨ ਕਰਨੀ ਹੈ, ਕੋਈ ਡਿੱਗੀਆਂ ਬਣਾ ਕੇ ਪੰਚਾਇਤਾਂ ਨੇ ਵਰਤੋਂ ਕਰਨੀ ਹੈ, 3000 ਉਹਨਾਂ ਵਾਸਤੇ ਰਾਖਵਾਂ ਰੱਖਿਆ ਗਿਆ। ਸੋ ਮੇਰੀ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਬਹੁਤ ਬੇਮਿਸਾਲ ਬਾਕਮਾਲ ਸਕੀਮ ਹੈ, ਕਿਉਂਕਿ ਪਹਿਲੇ ਕਨੈਕਸ਼ਨਾਂ ਦੇ ਲਈ 60 ਤੋਂ 80% ਸਬਸਿਡੀ ਔਰ ਫਿਰ ਡ੍ਰਿਪ ਔਰ ਇਰੀਗੇਸ਼ਨ ਸਿਸਟਮ ਔਰ ਸਪ੍ਰਿੰਕਲ ਸਿਸਟਮ ਦੇ ਲਈ 80 ਤੋਂ 90% ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। 9 ਤਾਰੀਖ ਤੋਂ, 9 ਸੈਪਟੈਂਬਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹੇਗਾ ਔਰ 30/9 ਤੱਕ ਖੁੱਲ੍ਹਾ ਰਹੇਗਾ। ਫਸਟ ਕਮ ਫਸਟ ਸਰਵਿਸ ਹੈ ਕਿ ਜਿਹੜਾ ਪਹਿਲਾਂ ਆਊਗਾ ਉਹਨੂੰ ਮਿਲੂਗਾ। ਇਹਦੇ 'ਚ ਕੋਈ ਤੇਰ ਮੇਰ ਨਹੀਂ ਹੋਣੀ, ਕੋਈ ਇਹਦੇ 'ਚ ਪ੍ਰੈਫਰੈਂਸ ਨਹੀਂ ਹੋਣੀ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੇਣੀ ਹੈਗੀ। ਜਿਹੜੇ ਪਹਿਲੇ 15,000 ਕਿਸਾਨਾਂ ਨੇ ਉਹ 'ਚ ਅਪਲਾਈ ਕਰਤਾ ਜਾਂ 2000 SC category ਵਾਲਿਆਂ ਨੇ ਕਰਤਾ ਜਾਂ ਪੰਚਾਇਤਾਂ ਨੇ ਕਰਤਾ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਕਨੈਕਸ਼ਨ ਨੇ ਜਿਹੜੇ ਉਹ ਦੇ ਦਿੱਤੇ ਜਾਣਗੇ।
ਅਰੋੜਾ ਸਾਹਿਬ, ਜਿਹੜੀ ਸਬਸਿਡੀ ਦੀ ਗੱਲ ਕੀਤੀ ਹੈ ਤੁਸੀਂ ਕਿਸਾਨਾਂ ਨੂੰ, ਇਹਦੇ ਵਾਸਤੇ ਪੰਜਾਬ ਸਰਕਾਰ ਕੋਲੋਂ ਪੈਸਾ ਕਿੱਥੋਂ ਆਊਗਾ?
ਨਹੀਂ, ਉਹ ਤੁਸੀਂ ਹੈਂ ਹਾਂ, ਇਹਦੇ ਵਿੱਚ ਜਿਹੜਾ 40% ਕਿਸਾਨਾਂ ਨੇ ਦੇਣਾ ਜੀ, 30% ਪੰਜਾਬ ਸਰਕਾਰ
ਕੇਂਦਰ ਦਾ ਵੀ ਸਹਿਯੋਗ ਹੈ ਜੀ।
ਮੈਂ ਤਾਂ ਜਿਹੜੀ ਸਬਸਿਡੀ ਦੀ ਗੱਲ ਕੀਤੀ ਹੈ, 40 ਛੱਡੋ ਤੁਸੀਂ ਵੀ, ਜਿਹੜਾ ਸਬਸਿਡੀ ਦੋਗੇ 60% ਕਿਸਾਨਾਂ ਨੂੰ, ਉਹ ਪੈਸਾ ਪੰਜਾਬ ਸਰਕਾਰ ਕੋਲੋਂ ਕਿੱਥੋਂ ਆਊਗਾ?
ਨੇ। ਨਹੀਂ, ਸੁਣ ਸੁਣ ਬਾਬੂ ਜੀ, ਬੋਲ ਤਾਂ ਲੈਣ ਦਿਓ।
ਹਾਂਜੀ, ਬੋਲੋ।
ਮੈਂ ਕਹਿ ਰਿਹਾ ਕਿ ਇਹਦੇ 60% ਜਿਹੜੀ ਸਬਸਿਡੀ ਹੈ ਉਹ 30% ਕੇਂਦਰ ਸਰਕਾਰ ਨੇ ਦੇਣੀ ਹੈ ਤੇ 30% ਪੰਜਾਬ ਸਰਕਾਰ ਨੇ ਦੇਣੀ ਹੈ। ਜਿਹੜੀ ਇਹ ਸਾਰੀ ਦੀ ਸਾਰੀ ਸਬਸਿਡੀ ਹੈ, ਇਹਦਾ ਆਲਰੇਡੀ ਇੰਤਜ਼ਾਮ ਹੈਗਾ। ਸੋ ਇਸ ਕਰਕੇ ਇਹ ਤੁਸੀਂ ਫਿਕਰ ਨਾ ਕਰੋ ਕਿ ਸਬਸਿਡੀ ਕਿੱਥੋਂ ਆਉਣੀ ਹੈ।
ਕਿਉਂਕਿ ਪੰਜਾਬ ਸਰਕਾਰ ਤਾਂ ਆਲਰੇਡੀ ਕਰਜ਼ੇ ਤੇ ਕਰਜ਼ਾ ਚੱਕ ਰਹੀ ਹੈ।
ਨਹੀਂ, ਉਹ ਠੀਕ ਹੈ ਜੀ ਤੁਹਾਡੀ ਗੱਲ, ਕਰਜ਼ੇ ਤੇ ਕਰਜ਼ਾ ਚੱਕ ਰਹੀ ਹੈ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਨਵਾਂ ਕੋਈ ਕੰਮ ਨਹੀਂ ਹੋਣਾ ਹੈਗਾ। ਜਿਹਦੇ ਜੇ ਇਸ ਕੰਮ ਲਈ ਜਿਹੜੀ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ, ਉਹਦਾ ਇੰਤਜ਼ਾਮ ਸਾਡੇ ਕੋਲ ਪੂਰਾ ਹੈਗਾ। ਸੋ ਉਹ ਤੁਸੀਂ ਫਿਕਰ ਨਾ ਕਰੋ।
ਕਿਸਾਨਾਂ ਤੋਂ ਬਗੈਰ ਤੁਸੀਂ ਦੇਖੋ, ਸਾਰੇ ਪੰਜਾਬ ਦੇ ਸੰਗਰੂਰ ਦੀ ਜਾਓ, ਪੰਜਾਬ ਛੱਡੋ, ਸੜਕਾਂ ਦਾ ਬੁਰਾ ਹਾਲ ਹੈ, ਪਾਣੀ ਨਹੀਂ ਆ ਰਿਹਾ ਲੋਕਾਂ ਦਾ, ਸਭ ਸੀਵਰੇਜ ਦਾ ਬੁਰਾ ਹਾਲ ਹੈ। ਹਾਂਜੀ, ਉਹਦੇ ਕੰਨੀ ਕੋਈ ਪੰਜਾਬ ਸਰਕਾਰ ਦਾ ਧਿਆਨ ਨਹੀਂ।
ਚਲੋ, ਇਹ ਤਾਂ ਜੀ ਹੁਣ ਪਹਿਲਾਂ।
ਪਹਿਲਾਂ ਇਹਨੂੰ
10 ਹਾਰਸ ਪਾਵਰ ਤੱਕ ਹੈ ਜੀ, 10 ਹਾਰਸ ਪਾਵਰ ਮੋਟਰ ਤੱਕ ਹੈ ਜੀ।
ਹੈ। ਹਾਂਜੀ ਹਾਂ, 10।
ਅੱਜ ਕੱਲ੍ਹ 20 25 ਦੀ ਚੱਲ ਰਹੀ ਹੈ ਜੀ।
ਨਹੀਂ, ਚਲੋ ਜੋ ਇਸ ਤਰ੍ਹਾਂ ਜੀ ਕਿ 20 25 ਚਾਹੇ ਤਾਂ 50 ਲਾ ਲਓ, ਜਿਹੜੀ ਪੂਰੇ ਮੁਲਕ ਵਾਸਤੇ ਸਕੀਮ ਹੈ, ਮੈਂ ਤੁਹਾਡੇ ਨਾਲ ਉਹ ਸਾਂਝੀ ਕੀਤੀ ਹੈ।
ਹਾਂਜੀ ਹਾਂਜੀ।
ਹੁਣ ਜੇ ਕਿਸੇ ਨੂੰ ਪੜਤਾ ਪੈਂਦਾ, ਸਾਡਾ ਕੰਮ ਹੈ ਲਾ ਲਓ, ਲੋਕਾਂ ਨੂੰ ਸਹੂਲਤ ਦੇਣੀ।
ਹਾਂ, ਉਹੀ ਗੱਲ ਹੈ
ਜੇ ਇੱਥੇ 500-700 600 ਫੁੱਟ 'ਤੇ ਆਪਾਂ ਪਾਣੀ ਕੱਢ ਕੱਢ ਕੇ ਪਾਣੀ ਲੈ ਗਏ, ਕਈ 37 ਬਲਾਕ ਪੰਜਾਬ ਦੇ ਵਿੱਚ ਇਹੋ ਜਿਹੇ ਵੀ ਨੇ ਕਿ ਜਿੱਥੇ 100 125 ਫੁੱਟ 'ਤੇ ਪਾਣੀ ਵੀ ਹੈਗਾ।
ਹੈਗਾ ਜੀ।
ਮੈਂ ਇਕੱਲੇ ਸੰਗਰੂਰ ਜਾਂ ਸੁਨਾਮ ਦੀ ਗੱਲ ਥੋੜ੍ਹਾ ਕੀਤੀ, ਮੈਂ ਤਾਂ ਸਾਰੇ ਪੰਜਾਬ ਦੀ ਗੱਲ ਕੀਤੀ ਹੈ।
ਮੈਂ ਤਾਂ ਵੈਸੇ ਗੱਲ ਕਹੀ ਸੀ 10 ਮੈਂ ਹਰੇਕ ਦਾ ਕੇਸ 20 25।
ਹਾਂ, ਮੈਂ ਉਹੀ ਦੱਸਣਾ, ਨਹੀਂ ਉਹ ਠੀਕ ਹੈ। ਹੁਣ ਪਾਣੀ ਜੇ ਡੂੰਘਾ ਚੱਲ ਗਿਆ ਤੇ ਮੈਂ ਨਹੀਂ ਨਾ ਕੁਛ ਕਰ ਸਕਦਾ।